ਜਲਦੀ ਆ ਜਾ।
ਆ ਗਈ, ਆ ਗਈ, ਆ ਗਈ।
ਦੇਖਿਆ ਤਾਂ ਨਹੀਂ ਕਿਸੇ ਨੇ?
ਆ ਲਓ ਸੰਧੂ ਸਾਹਿਬ। ਨਹੀਂ, ਕਿਸੇ ਨੇ ਨਹੀਂ ਦੇਖਿਆਗਾ।
ਤੇ ਜਿਹੜਾ ਸਮਾਨ ਸੀ ਤੈਨੂੰ ਮੰਗਾਇਆ ਸੀ ਉਹ?
ਉਹ ਵੀ ਸਾਰਾ ਕੁਝ ਹੀ ਲਿਆਂਦਾ ਹੈਗਾ, ਤੁਸੀਂ ਇਹਨਾਂ ਨੂੰ ਫੜੋ।
ਤੇ ਆ ਜਾ ਫਿਰ, ਆ ਜਾ ਫਿਰ, ਇੱਥੇ ਬਹਿ ਜਾ, ਇੱਥੇ ਛਾਂ ਬਹੁਤ ਆ ਬੂਟੇ ਥੱਲੇ।
ਨਹੀਂ ਨਹੀਂ, ਇੱਧਰ ਨਹੀਂ, ਉੱਧਰ ਆ ਜਾਓ, ਉੱਧਰਲੇ ਬੂਟੇ ਕੋਲੇ।
ਅੱਛਾ, ਉਸ ਬੂਟੇ ਕੋਲੇ?
ਹਾਂ, ਉੱਧਰ ਆ ਜਾਓ, ਇੱਧਰ ਆ ਜਾਓ ਸੰਧੂ ਸਾਹਿਬ।
ਚਲੋ
ਆਹ ਦੇਖੋ, ਨਾਲੇ ਇੱਧਰ ਫਰੂਟ ਲੱਗਿਆ ਹੋਇਆ ਹੈ, ਨਾਲੇ ਇਹ ਬਚ ਜੂਗਾ, ਹੋਰ ਕੰਮ ਆ ਜੂਗਾ।
ਚੱਲ ਚੱਲ ਚੱਲ, ਨਾਲੇ ਫਰੂਟ ਵੀ ਕੰਮ ਆ ਜਾਊਗਾ, ਬਚ ਜੂਗਾ ਫਰੂਟ ਵੀ।
ਇੱਧਰ ਵੇਖੋ, ਸਾਰਾ ਬੂਟਾ ਭਰਿਆ ਪਿਆ।
ਹਾਂ, ਇੱਥੇ ਦੇਖਦਾ ਤਾਂ ਨਹੀਂ ਪਿਆ ਕੋਈ ਵੀ ਆਪਾਂ ਨੂੰ?
ਨਾ ਨਾ, ਕੋਈ ਨਹੀਂ ਦੇਖਦਾ। ਤੇ ਆਹ ਦੇਖੋ ਕਿੰਨੇ ਜ਼ਿਆਦਾ ਫਰੂਟ ਲੱਗੇ ਹੋਏ ਆ ਨਾ।
ਆਹ ਤਾਂ ਭਰਿਆ ਪਿਆ ਨਾਸ਼ਪਤੀਆਂ ਦਾ ਬੂਟਾ ਪਵਨ।
ਹੋਰ ਸਾਰਾ ਹੀ ਭਰਿਆ ਪਿਆ ਪੂਰਾ ਫੁੱਲ।
ਚੱਲ ਆ ਵੀ ਪਹਿਲੇ ਇਹਨੂੰ ਖੋਲੀਏ ਪਵਨ।
ਇਹਦੇ ਨਾਲ ਖੋਲੋ ਜੋ ਨੇਲ ਕਟਰ ਨਾਲ।
ਹਾਂ, ਇਹਦੇ ਨਾਲ ਨੇਲ ਕਟਰ ਨਾਲ ਖੁੱਲ ਜੂਗਾ। ਲਓ ਵੀ ਦੋਸਤੋ, ਐਂ ਕਰਕੇ ਖੋਲਣਾ ਤੇ ਲੈ ਵੀ ਖੁੱਲ ਗਈ।
ਅੱਛਾ,
ਆ ਵੀ ਖੋਲ ਦਈਏ,
ਲੈ ਇੱਕ ਮੈਨੂੰ ਫੜਾ ਦਿਓ।
ਤੂੰ ਵੀ ਨਾਲ ਹੀ ਚਲਾ ਲੇਂਗਾ ਕੰਮ ਨਾ।
ਹੋਰ
ਚਲਾ ਲਓ ਵੀ। ਲੈ ਵੀ ਦੋਸਤੋ, ਅੱਜ ਇਹ ਵੀ ਖੋਲ ਲੈਣੇ। ਇਹ ਰੱਬ ਲਈ। ਲਓ ਵੀ, ਆ ਝੱਗ ਆ ਗਈ, ਝੱਗ ਆ ਗਈ ਪਵਨ, ਝੱਗ ਆ ਗਈ, ਝੱਗ ਆ ਗਈ।
ਇਹਦੇ ਚ
ਤੇ ਚਲੋ, ਉਸ ਗਲਾਸ ਗਲੂਸ ਦੀ ਤਾਂ ਲੋੜ ਹੀ ਨਹੀਂ ਆਪਾਂ ਨੂੰ ਨਾ।
ਨਾ ਨਾ, ਕੋਈ ਲੋੜ ਨਹੀਂ।
ਤੇ ਆ ਲਓ ਦੋਸਤੋ, ਆ ਤੇਰੀ।
ਲਿਆਓ ਇੱਧਰ ਮੈਨੂੰ ਫੜਾ ਦੇ ਇੱਕ।
ਹਾਂ ਚੱਲ ਫਿਰ ਚੈਸ ਕਰ ਲਈਏ।
ਯੈਸ।
ਲਓ ਵੀ ਦੋਸਤੋ, ਵੀਡੀਓ ਹੋ ਗਈ ਆਪਣੀ ਸਟਾਰਟ।
ਹਾਂਜੀ
ਤੇ ਤੁਸੀਂ ਸੋਚ ਰਹੇ ਹੋਵੋਗੇ ਵੀ ਬੀਅਰ ਕਿਉਂ ਡੋਲ ਰਹੇ ਆ। ਤੇ ਦੋਸਤੋ, ਹਰ ਕਿਸੇ ਬੰਦੇ ਦੀ ਸ਼ੁਰੂਆਤ ਹੁੰਦੀ ਹੈ ਬੀਅਰ ਤੋਂ।
ਹਾਂਜੀ,
ਜਿਹੜਾ ਵੀ ਸ਼ਰਾਬੀ ਬਣਦਾ ਉਹ ਸਵਾਦ ਸਵਾਦ ਦੇ ਵਿੱਚ ਪਹਿਲਾਂ ਬੀਅਰ ਪੀਂਦਾ, ਉਸ ਤੋਂ ਬਾਅਦ ਹੀ ਉਹਦੇ ਹੋਰ ਨਸ਼ਿਆਂ ਵਾਸਤੇ ਡਾਇਵਰਟ ਹੁੰਦਾ।
ਬਿਲਕੁਲ ਜੀ। ਹਾਂਜੀ
ਤੇ ਸੋ ਅਸੀਂ ਇਹ ਸੋਚਿਆ ਵੀ ਕਿਉਂ ਨਾ ਆਪਾਂ ਬਾਈ ਪਿੰਕੇ ਤਰ੍ਹਾਂ ਵੀ ਉਹ ਦਾਰੂ ਦੀਆਂ ਬੋਤਲਾਂ ਡੋਲਦੇ ਆ, ਇਹ ਮਤਲਬ ਕਿ ਡੋਲਣੀਆਂ ਚਾਹੀਦੀਆਂ ਵੀ ਆਪਾਂ ਆਪਣਾ ਬਹੁਤ ਹੀ ਜ਼ਿਆਦਾ ਨੁਕਸਾਨ ਕਰਦੇ ਹਾਂ ਦੋਸਤੋ ਜ਼ਿੰਦਗੀ ਦੇ ਵਿੱਚ ਇਹ ਜਿਹੜੀ ਸ਼ਰਾਬ ਆ। ਤੇ ਹਰੇਕ ਬੰਦੇ ਦੀ ਹਰੇਕ
ਹਾਂਜੀ, ਕਿਉਂਕਿ ਇਹਦੇ ਵਿੱਚ ਹਨਾ ਘੱਟ ਹੁੰਦੀ ਹੈ, ਫਿਰ ਹੌਲੀ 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 ਜਿਵੇਂ ਟੇਸਟ ਬੰਦੇ ਦਾ ਬਣੀ ਜਾਂਦਾ, ਫਿਰ ਵੱਡੀਆਂ ਚੀਜ਼ਾਂ ਵੱਲ ਹੋ ਜਾਂਦਾ ਹਨਾ।
ਹਾਂ। ਤੇ ਦੋਸਤੋ, ਮੇਰੇ ਜਿਹੜੇ ਫਾਦਰ ਸਾਹਿਬ ਆ, ਉਹਨਾਂ ਦੀ ਵੀ ਜ਼ਿੰਦਗੀ ਇਸ ਸ਼ਰਾਬ ਨੇ ਖਰਾਬ ਕੀਤੀ ਸੀਗੀ। ਤੇ ਤੁਹਾਨੂੰ ਮੈਂ ਅੱਜ ਵੀਡੀਓ 'ਚ ਪਹਿਲੀ ਵਾਰੀ ਦੱਸਣ ਲੱਗਿਆ, ਉਹਨਾਂ ਨੇ ਇੰਨੀ ਸ਼ਰਾਬ ਪੀਤੀ ਹੈ ਵੀ ਉਹਨਾਂ ਨੇ ਅਖੀਰੀ ਆਪਦਾ ਜ਼ਿੰਦਗੀ ਖਰਾਬ ਕਰਕੇ ਹੀ ਸ਼ਰਾਬ ਉਹਨਾਂ ਦੀ ਸਾਡੇ ਘਰੋਂ ਨਿਕਲੀ। ਤੇ ਦੋਸਤੋ, ਐਸੇ ਕਰਕੇ ਆਪਾਂ ਸ਼ਰਾਬ ਮਤਲਬ ਕਿ ਡੋਲੀ ਆ। ਤੇ ਹੁਣ ਆਪਾਂ ਦੋਸਤੋ ਆਹ ਬੋਤਲਾਂ ਜਿਹੜੀਆਂ ਸਾਨੂੰ ਸੀਗੀਆਂ ਬਹੁਤ ਹੀ ਜ਼ਰੂਰੀ ਚਾਹੀਦੀਆਂ ਸੀਗੀਆਂ, ਇਹਨਾਂ ਦਾ ਅਸੀਂ ਜਿਹੜਾ ਇਸਤੇਮਾਲ ਕਰ
ਇਹ ਆਪਣੇ ਕੋਲੇ ਬੋਤਲਾਂ ਤੁਹਾਨੂੰ ਪਤਾ ਹੀ ਆਪਣੇ ਇਹੋ ਜਿਹਾ ਕੰਮ ਹੈ ਨਹੀਂਗਾ ਘਰ ਦੇ ਵਿੱਚ, ਤੇ ਇਸ ਕਰਕੇ ਅਸੀਂ ਭਰੀਆਂ ਹੀ ਲਿਆਂਦੀਆਂ ਤੇ ਭਰੀਆਂ ਨੂੰ ਜਿਹੜਾ ਕਿ ਖਾਲੀ ਕਰਨਾ ਸਾਨੂੰ ਪਿਆ, ਤੇ ਕਿਉਂਕਿ ਸਾਨੂੰ ਇਹ ਬੋਤਲਾਂ ਚਾਹੀਦੀਆਂ ਸੀ, ਬਹੁਤ ਜ਼ਰੂਰਤ ਸੀਗੀ।
ਤੇ
ਹਾਂਜੀ ਦੋਸਤੋ, ਸਾਨੂੰ ਇਹ ਬੋਤਲਾਂ ਕਿਉਂ ਲਿਆਉਣੀਆਂ ਪਈਆਂ, ਤੇ ਸਾਡੇ ਲੱਗਿਆ ਹੋਇਆ ਸੀਗਾ ਜੀ ਫਰੂਟ ਬਹੁਤ ਜ਼ਿਆਦਾ, ਜਿਹੜੀਆਂ ਇਹ ਨਾਸ਼ਪਤੀਆਂ ਲੱਗੀਆਂ ਹੋਈਆਂ।
ਤੇ ਆਹ ਦੇਖੋ ਦੋਸਤੋ, ਨਾਸ਼ਪਤੀਆਂ ਬਹੁਤ ਹੀ ਜ਼ਿਆਦਾ ਲੱਗੀਆਂ ਹੋਈਆਂ।
ਹਾਂਜੀ
ਤੇ ਇਸ ਨਾਸ਼ਪਤੀਆਂ ਨੂੰ ਬਚਾਉਣ ਵਾਸਤੇ ਦੋਸਤੋ ਸਾਨੂੰ ਬੀਅਰ ਦੀਆਂ ਬੋਤਲਾਂ ਲਿਆਉਣੀਆਂ ਪਈਆਂ, ਕਿਉਂਕਿ ਸਾਡੇ ਕੋਲ ਕੋਈ ਆਪਸ਼ਨ ਹੈ ਨਹੀਂ ਸੀਗਾ ਬੀਅਰ ਦੀ ਬੋਤਲਾਂ ਤੋਂ ਇਲਾਵਾ।
ਹਾਂਜੀ ਹਾਂਜੀ, ਕਿਉਂਕਿ ਅਸੀਂ ਜਾਲ ਵੀ ਪਾ ਚੁੱਕੇ ਸੀ, ਪਰ ਫਿਰ ਵੀ ਜਿਹੜੇ ਕਿ ਬਹੁਤ ਹੀ ਜ਼ਿਆਦਾ ਸਾਡੇ ਇੱਥੇ ਜਿਹੜੇ ਤੋਤੇ ਰਹਿੰਦੇ ਆ।
ਦੋਸਤੋ, ਫਰੂਟ ਬਚਾਉਣ ਵਾਸਤੇ ਤੁਹਾਨੂੰ ਇੱਕ ਬੀਅਰ ਦੀ ਬੋਤਲ ਲੈਣੀ ਪਊਗੀ। ਕਿਸੇ ਵੀ ਕੱਚ ਦੀ ਬੋਤਲ ਤੁਹਾਨੂੰ ਮਤਲਬ ਕਿ ਤੁਸੀਂ ਯੂਜ਼ ਕਰ ਸਕਦੇ ਆ। ਉਹਦੇ ਤੁਸੀਂ ਇੱਥੇ ਰੱਸੀ ਬੰਨ੍ਹਣੀ ਆ, ਆਹ ਦੇਖੋ ਤੁਸੀਂ, ਤੇ 1 ਮਿੰਟ ਦੇ ਵਿੱਚ ਸੈਟਅਪ ਹੋ ਜਾਊਗਾ। ਤੇ ਤੁਹਾਨੂੰ ਤੋਤੇ ਉੱਡਦੇ ਦਿਖਾਵਾਂਗੇ, ਦੇਖਿਓ ਕਿਵੇਂ ਉੱਡਦੇ।
ਆਹ ਦੇਖੋ, ਬੋਤਲ ਵੱਜੀ ਗਈ, ਬੰਨੀ ਗਈ ਇੱਥੇ। ਤੇ ਇਹਦੇ ਨਾਲ ਹੀ ਦੋਸਤੋ ਥੋੜਾ ਜਿਹਾ ਦੂਰ ਕਰਕੇ ਕੋਈ ਵੀ ਇਹਦੇ ਨਾਲ ਦਾ ਨਟ ਲੈਣਾ, ਥੋੜਾ ਜਿਹਾ ਦੂਰ ਕਰਕੇ ਤੁਸੀਂ ਨਟ ਇੱਥੇ ਬੰਨ੍ਹ ਦੇਣਾ ਇਹਦੇ।
ਕੋਈ ਵੀ ਨਟ,
ਦੋਸਤੋ, ਆਹ ਬੋਤਲ ਦਾ ਇੱਕ ਸਿਰਾ ਤੁਸੀਂ ਇੱਥੇ ਬੰਨ੍ਹ ਦੇਣਾ ਟਾਹਣੀ ਨਾਲ, ਕਿਸੇ ਵੀ ਟਾਹਣੀ ਨਾਲ, ਜਿੱਥੇ ਤੁਹਾਡੇ ਤੋਤੇ, ਮਤਲਬ ਕਿ ਤੋਤੇ
ਮਤਲਬ ਕਿ ਦਰਖਤ ਤੋਂ ਥੋੜਾ ਜਿਹਾ, ਜਿਹੜਾ ਵੀ ਫਰੂਟ ਵਾਲਾ, ਉਸ ਤੋਂ ਥੋੜਾ ਜਿਹਾ ਬਾਹਰਲੇ ਪਾਸੇ ਜੇ ਬੰਨ੍ਹ ਦੇ।
ਹਾਂ, ਇਹਦੇ ਵਾਸਤੇ ਤੁਸੀਂ ਹੁਣ ਇੱਕ ਤੁਹਾਨੂੰ ਚਾਹੀਦਾ ਕਾਗਜ਼ ਦਾ ਟੁਕੜਾ। ਕਾਗਜ਼ ਦਾ ਟੁਕੜਾ ਚਾਹੀਦਾ ਹੋਊਗਾ ਦੋਸਤੋ। ਉਹ ਕਾਗਜ਼ ਦਾ ਟੁਕੜਾ ਤੁਸੀਂ ਇੱਥੇ ਬੰਨ੍ਹ ਦੇਣਾ ਇਹਦੇ ਨਾਲ। ਲਓ ਵੀ ਦੋਸਤੋ, ਐਸੇ ਤਰ੍ਹਾਂ ਆਪਾਂ ਸੈਟਅਪ ਲਾ ਲੈਣਾ ਆ, ਤੁਸੀਂ ਦੇਖ ਰਹੇ ਹੋ ਵੀ ਦੋਸਤੋ, ਸਾਡਾ ਜਿਹੜਾ ਜੁਗਾੜ ਸੀਗਾ ਉਹ ਤਿਆਰ ਹੋ ਗਿਆ ਬੀਅਰ ਦੀ ਬੋਤਲ ਨਾਲ।
ਹਾਂਜੀ, ਜਿਵੇਂ ਜਿਵੇਂ ਹਵਾ ਚੱਲਦੀ ਜਾਂਦੀ ਹੈ ਤੇ ਬੋਤਲ ਦੇ ਨਾਲ ਹੈ ਜਿਹੜਾ ਕਿ ਨਟ ਲੱਗੀ ਜਾਂਦਾ ਤੇ ਇਹ ਜਿਹੜੀ ਕਿ ਟੱਲ ਵੱਜੀ ਜਾਂਦੀ ਹੈ ਟੱਲੀ, ਤੇ ਇਹ ਜਿਹੜੀ ਹੈਗੀ ਹੈ, ਸੌਰੀ, ਤੋਤਿਆਂ ਨੂੰ, ਚਿੜੀਆਂ ਨੂੰ ਜਿਹੜਾ ਕਿ ਭਜਾਊਗੀ, ਜਿਹੜਾ ਫਰੂਟ ਆਪਣਾ ਖਰਾਬ ਹੋਣੋਂ ਜਿਹੜਾ ਕਿ ਬਚ ਜੂਗਾ।
ਤੇ ਦੋਸਤੋ, ਹੁਣ ਇੱਥੇ ਸਾਨੂੰ ਪੂਰੀ ਉਮੀਦ ਹੈ ਵੀ ਤੋਤਾ ਨਹੀਂ ਆਊਗਾ ਸਾਡੇ ਜਿਹੜੇ ਨਾਸ਼ਪਾਤੀਆਂ ਖਰਾਬ ਕਰਨ। ਤੇ ਦੋਸਤੋ, ਇੱਕ ਵੀਡੀਓ ਦੇ ਵਿੱਚ ਦੋ ਮੈਸੇਜ ਸੀਗੇ, ਜੇ ਤੁਹਾਨੂੰ ਵਧੀਆ ਲੱਗੀ ਤੇ ਜਰੂਰ ਸ਼ੇਅਰ ਜਰੂਰ ਕਰਿਓ।
ਹਾਂਜੀ।
ਹਰ ਕਿਸੇ ਬੰਦੇ ਦੀ ਜਿਹੜੀ ਸ਼ੁਰੂਆਤ ਹੁੰਦੀ ਉਹ ਐਸੇ ਚੀਜ਼ ਤੋਂ ਹੀ ਹੁੰਦੀ ਹੈ, ਤੁਹਾਨੂੰ ਬਾਰ-ਬਾਰ ਕੀ ਕਹਿਣਾ ਹੈ।
ਹਾਂਜੀ।
ਤੇ ਦੋਸਤੋ, ਬਹੁਤ ਹੀ ਮਾੜਾ ਇਹ ਨਸ਼ਾ, ਕੋਈ ਵੀ ਬਹੁਤ ਹੀ ਮਾੜਾ, ਇਹਨੇ ਕਈ ਘਰ ਬਰਬਾਦ ਕਰਤੇ। ਤੇ ਸੋ ਸਾਰਿਆਂ ਨੂੰ ਰਿਕੁਐਸਟ ਹੈ ਵੀ ਫਰੂਟ ਵੱਧ ਤੋਂ ਵੱਧ ਖਾਓ, ਬੂਟੇ ਲਾਓ ਤੇ ਨਜ਼ਾਰੇ ਲਓ ਤੇ
ਮਾੜੀਆਂ ਚੀਜ਼ਾਂ ਤੋਂ ਪਰਹੇਜ਼ ਕਰੋ।
ਤੇ ਟੈਨਸ਼ਨ ਫ੍ਰੀ ਹੋ ਜਾਓ ਬਿਲਕੁਲ, ਕਿਸੇ ਦੀ ਟੈਨਸ਼ਨ ਨਾ ਲਓ, ਲੋਕ ਤੁਹਾਡੇ ਬਾਰੇ ਕੀ ਸੋਚਦੇ ਆ।
ਹਾਂਜੀ।
ਤੇ ਬਾਕੀ ਦੋਸਤੋ, ਬਹੁਤ ਬਹੁਤ ਪਿਆਰ ਤੁਸੀਂ ਕਰ ਰਹੇ ਹੋ ਸਾਨੂੰ, ਤਾਂ ਐਸੇ ਤਰ੍ਹਾਂ ਬਣਾ ਕੇ ਰੱਖਿਓ।